ਸਵੇਰ ਦੇ ਵਿੱਚ JOGINDERBASSI ਤੇ ਗੁਰਪ੍ਰੀਤ ਸਿੱਧੂ ਤੁਹਾਡੀ ਸੇਵਾ ਵਿੱਚ। ਅਸੀਂ ਪਿਛਲੇ 43 ਸਾਲ ਤੋਂ ਇਹ ਪ੍ਰੋਗਰਾਮ ਟੈਲੀਕਾਸਟ, ਬ੍ਰਾਡਕਾਸਟ ਅਤੇ ਹਿੰਦੁਸਤਾਨ ਪੋਸਟ ਅਖਬਾਰ ਤੁਹਾਡੀ ਸੇਵਾ ਵਿੱਚ ਪ੍ਰਿੰਟ ਕਰਦੇ ਹਾਂ, ਜਿਹੜੇ ਕਿ ਦੁਨੀਆ ਕੋਨੇ ਕੋਨੇ ਵਿੱਚ ਤੁਸੀਂ ਆਨਲਾਈਨ ਪੜ੍ਹ ਸਕਦੇ ਹੋ ਅਤੇ ਆਨਲਾਈਨ ਤੁਸੀਂ ਸਾਨੂੰ ਸੁਣ ਸਕਦੇ ਹੋ, ਸਾਨੂੰ ਵੇਖ ਸਕਦੇ ਹੋ ਅਤੇ ਮਿਲੀਅਨਸ ਲੋਕ ਨਾਰਥ ਅਮਰੀਕਾ ਵਿੱਚ ਇਹ ਸਾਡਾ ਸ਼ੋਅ ਜਿਹੜਾ ਕਿ ਲਾਈਵ ਅਸੀਂ ਇਸ ਵੇਲੇ ਬ੍ਰਾਡਕਾਸਟ ਵੀ ਕਰ ਰਹੇ ਹਾਂ, ਟੈਲੀਕਾਸਟ ਵੀ ਕਰ ਰਹੇ ਹਾਂ। 1610 AM ਤੇ 3 ਘੰਟੇ ਲਗਾਤਾਰ ਸਵੇਰ 10 ਵਜੇ ਸ਼ੁਰੂ ਕਰਦੇ, ਬਾਅਦ ਦੁਪਹਿਰ 1 ਵਜੇ ਤੱਕ, ਅਤੇ ਲਗਾਤਾਰ ਅਸੀਂ ਇਸ ਨੂੰ 3 ਟਾਈਮਸ ਰਿਪੀਟ ਕਰਦੇ ਹਾਂ। ਕੁਝ ਕਾਰਨ ਕਰਕੇ ਕੁਝ ਪਰਿਵਾਰ ਆਫਿਸਾਂ ਵਿੱਚ ਹੁੰਦੇ ਨੇ, ਸਕੂਲਾਂ ਯੂਨੀਵਰਸਿਟੀ ਵਿੱਚ ਹੁੰਦੇ ਨੇ, ਕੰਮਾਂ ਕਾਰਾਂ ਹੁੰਦੇ ਨੇ, ਤਾਂ ਉਹ ਆਪਣੇ ਸਮੇਂ ਮੁਤਾਬਕ ਆਫਟਰਨੂਨ ਲੋਕ ਅਤੇ ਮਿਡਨਾਈਟ ਲੋਕ ਜਾਂ ਫਿਰ ਸ਼ਾਮ ਦੇ ਵਕਤ ਆਣ ਕੇ ਆਪਣੇ ਘਰ ਦੇ ਵਿੱਚ 7 ਵਜੇ ਔਨ ਕਰ ਲੈਂਦੇ ਨੇ BBC Toronto channel ਨੂੰ। ਮੈਨੂੰ ਦੱਸਣ ਬੜੀ ਖੁਸ਼ੀ ਹੋ ਰਹੀ ਕਿ ਅੱਜ ਅਸੀਂ ਜਿਸ ਸਿਟੀ ਦੇ ਵਿੱਚ ਤੁਸੀਂ ਰਹਿੰਦੇ ਹੋ, BRAMPTON ਸਿਟੀ, BRAMPTON ਸਿਟੀ ਇੱਕ ਐਸੀ ਸਿਟੀ ਹੈ, ਫਲਾਵਰ ਸਿਟੀ, ਔਰ ਸਿਟੀ ਦੀ ਮੈਨੇਜਮੈਂਟ ਅਤੇ ਸਿਟੀ ਵਿੱਚ ਕੰਮ ਕਰਨ ਵਾਲੇ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਜਿੱਥੇ ਪੰਜਾਬੀ ਦੀ ਗਿਣਤੀ ਵੱਧ ਹੈ, ਉੱਥੇ ਅਸੀਂ ਆਪਣੇ ਲੋਕਾਂ ਨੇ ਹੀ ਨਹੀਂ ਬਲਕਿ ਦੂਜੇ ਲੋਕਾਂ ਨੇ ਵੀ, ਆਪਣੇ ਜਿਹੜੇ ਭੈਣ ਭਰਾ ਨੇ ਅਤੇ ਦੂਜੀ ਕਮਿਊਨਿਟੀ ਦੇ ਲੋਕ ਵੀ ਸਿਟੀ ਦੇ ਵਿੱਚ ਕੰਮ ਕਰਦੇ ਤੁਹਾਨੂੰ ਦਿਖਾਈ ਦਿੰਦੇ ਨੇ। ਐਨਫੋਰਸਮੈਂਟ ਡਿਪਾਰਟਮੈਂਟ ਹੋਇਆ ਜਾਂ ਫਿਰ ਸਾਡੇ ਇੱਥੋਂ ਦੇ ਪੈਟਰਿਕ ਬਰਾਊਨ ਮੇਅਰ ਸਾਹਿਬ ਹੋਏ ਜਾਂ ਫਿਰ ਡਿਪਟੀ ਮੇਅਰ ਹਰਕੀਰਤ ਜੀ ਹੋਏ ਅਤੇ ਇਸ ਤੋਂ ਇਲਾਵਾ ਟਰਸਟੀ ਵਿੱਚ ਸਾਡੇ ਸਤਪਾਲ ਜੌਹਲ ਜੀ ਤੋਂ ਇਲਾਵਾ ਰੀਜਨਲ ਕੌਂਸਲ ਅਤੇ ਵੱਖ-ਵੱਖ ਅਹੁਦਿਆਂ 'ਤੇ ਬਿਰਾਜਮਾਨ ਨੇ। ਅੱਜ ਸਾਡੇ ਮਹਿਮਾਨ ਨੇ ਔਰ ਇਹ ਨੇ ਹਰਕੀਰਤ ਜੀ, ਡਿਪਟੀ ਮੇਅਰ BRAMPTON ਸਿਟੀ ਦੇ। BRAMPTON ਸਿਟੀ ਨੂੰ ਦੇਖਿਆ ਜਾਵੇ ਕਿ ਉਹਦੀ ਦੇਖ ਰੇਖ ਦੇ ਵਿੱਚ ਅਸੀਂ ਗੱਲਬਾਤ ਕਰਨੀ ਚਾਹਾਂਗੇ ਕਿ ਹਰਕੀਰਤ ਜੀ ਇੱਕ ਐਸੀ ਪਰਸਨੈਲਿਟੀ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਜਾ ਰਹੇ ਹਾਂ ਕਿ BRAMPTON ਸਿਟੀ ਜਿਹੜੀ ਪਿਛਲੇ ਕਿੰਨੇ ਕੁ ਸਾਲਾਂ ਤੋਂ ਡੇ ਬਾਈ ਡੇ ਇਸ ਦੇ ਵਿੱਚ ਕਿੰਨੀ ਪਾਪੂਲੇਸ਼ਨ ਵਧੀ ਹੈ। ਜਦੋਂ ਪਾਪੂਲੇਸ਼ਨ ਵੱਧਦੀ ਹੈ, ਕੁਦਰਤੀ ਗੱਲ ਹੈ ਕਿ ਪ੍ਰੋਬਲਮਸ ਵੀ ਜਿਹੜੀਆਂ ਨੇ, ਲੋਕਾਂ ਦੀਆਂ ਲੋੜਾਂ ਵੀ ਜਿਹੜੀਆਂ ਨੇ ਉਹ ਵੱਧਦੀਆਂ ਨੇ ਅਤੇ ਸਿਟੀ ਨੂੰ ਸੇਫ ਰੱਖਣ ਦੇ ਵਾਸਤੇ ਮੇਅਰ ਹੋਣ ਜਾਂ ਫਿਰ ਡਿਪਟੀ ਮੇਅਰ ਹੋਣ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਦੇ ਨਾਲ ਕੰਮ ਜਿਹੜਾ ਹੈ ਉਹ ਕਰੀਏ ਅਤੇ ਕੰਮ ਕਰ ਵੀ ਰਹੇ ਨੇ, ਨਿਭਾ ਰਹੇ ਨੇ। ਅਸੀਂ ਇਸ ਚੀਜ਼ ਦੀ ਮੁਬਾਰਕਬਾਦ ਦੇਣੀ ਚਾਹਾਂਗੇ ਡਿਪਟੀ ਮੇਅਰ ਹਰਕੀਰਤ ਜੀ ਨੂੰ। ਹਰਕੀਰਤ ਜੀ, ਸਭ ਤੋਂ ਪਹਿਲਾਂ welcome to BBC Toronto show. ਇਹ ਸ਼ੋਅ ਪਿਛਲੇ 43 ਸਾਲ ਤੋਂ ਅਸੀਂ ਚਲਾ ਰਹੇ ਹਾਂ। ਜੀ ਆਪ ਜੀ ਨੂੰ।
ਤੁਹਾਨੂੰ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਤੇ ਨਮਸਕਾਰ।
ਹਰਕੀਰਤ ਜੀ, ਬਹੁਤ ਸਾਰੇ ਲੋਕ ਜਿਹੜੇ ਨੇ ਨਵੇਂ ਆਏ ਨੇ, ਉਹਨਾਂ ਨੂੰ ਜਾਣ ਕੇ ਦੱਸਣਾ ਚਾਹੁੰਦੇ ਹਾਂ ਤੁਹਾਡੀ ਜ਼ਿੰਦਗੀ ਬਾਰੇ, ਤੁਸੀਂ ਅੱਗੇ ਦਿਓਗੇ। ਆਪ ਜੀ ਦਾ ਜੰਪਲ ਜਿੱਥੇ ਕੈਨੇਡਾ ਦਾ ਹੈ, ਉੱਥੇ ਤੁਸੀਂ ਖੁਦ ਆਪ BRAMPTON ਸਿਟੀ ਵਿੱਚ ਜਨਮ ਲਿਆ ਜਾਂ ਫਿਰ ਪਹਿਲਾਂ TORONTO ਸ਼ਹਿਰ 'ਚ ਤੁਸੀਂ ਹਾਂਜੀ ਰਹੇ?
ਐਕਚੁਅਲੀ ਮੈਂ ਕੈਂਬਰਿਜ ਸ਼ਹਿਰ ਦਾ ਜੰਮਿਆ ਆ, ਮੈਂ ਹੈਗਾ ਇੱਧਰ ਦਾ ਜੰਪਲ, ਫਿਰ ਮੈਂ TORONTO ਆ ਗਿਆ ਸੀਗਾ।
ਔਰ ਜੀ।
ਸਕੂਲ ਆਫ ਬਿਜ਼ਨਸ ਕੀਤੀ ਹੈ ਤੇ ਮੈਂ ਲੰਡਨ ਦੇ ਵਿੱਚ ਵੀ ਇੱਕ ਮਾਸਟਰਸ ਕੀਤਾ ਸੀਗਾ ਇੰਗਲੈਂਡ ਦੇ ਵਿੱਚ। ਐਂਡ then ਪਿਛਲੇ 20 ਸਾਲਾਂ ਤੋਂ ਆਪਾਂ ਐਸੈਂਸ਼ੀਅਲੀ BRAMPTON ਦੇ ਨਾਲ ਜੁੜੇ ਹੋਏ ਹਾਂ ਐਂਡ ਬਹੁਤ ਆਪਾਂ ਚੇਂਜ ਵੀ ਦੇਖੀ ਹੈ BRAMPTON ਦੇ ਵਿੱਚ, ਪਰ ਮੈਂ ਹਮੇਸ਼ਾ ਕਹਿੰਦਾ ਇੱਥੇ ਬਹੁਤ ਹੀ ਜ਼ਿਆਦਾ, ਖਾਸ ਕਰਕੇ ਸਾਡੇ ਯੰਗਸਟਰਸ ਦੇ ਵਿੱਚ ਬਹੁਤ ਹੀ ਜ਼ਿਆਦਾ ਪੋਟੈਂਸ਼ੀਅਲ ਆ।
ਜੀ ਅੱਛਾ, you should proud ਕਿ ਤੁਸੀਂ ਇੱਕ ਐਸੀ ਸਿਟੀ ਨੂੰ ਰੈਪਰੈਜ਼ੈਂਟ ਕਰ ਰਹੇ ਹੋ ਜਿਸ ਸਿਟੀ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਨੇ ਅਤੇ ਵੱਖ-ਵੱਖ ਦੇਸ਼ਾਂ ਵਿੱਚੋਂ ਆਏ ਲੋਕ ਮਿਹਨਤ ਕਰਕੇ ਆਪਣੀ ਜ਼ਿੰਦਗੀ ਦਾ ਜੀਵਨ ਬਤੀਤ ਕਰ ਰਹੇ ਨੇ। ਜਿਹੜਾ ਕ੍ਰਾਈਮ ਹੈ ਉਹ ਹਰ ਦੇਸ਼ ਵਿੱਚ ਹੈ, ਹਰ ਦੇਸ਼ ਦੇ ਹਰ ਸ਼ਹਿਰ ਵਿੱਚ ਹੈ, ਨਾਟ ਕਿ ਓਨਲੀ ਸਾਡੇ ਕੈਨੇਡਾ ਦੇ BRAMPTON ਸ਼ਹਿਰ ਵਿੱਚ ਹੈ ਅਤੇ ਕੈਨੇਡਾ ਦੇ ਵੱਖ-ਵੱਖ ਸੂਬਿਆਂ ਵਿੱਚ, ਕੈਨੇਡਾ ਦੇ ਇਲਾਵਾ ਅਮਰੀਕਾ ਦੇ ਵਿੱਚ, ਹਰ ਦੇਸ਼ ਵਿੱਚ। ਤੁਸੀਂ ਜਾਣਦੇ ਹੋ ਕਿ ਆਸਟ੍ਰੇਲੀਆ ਵਿੱਚ ਕੀ ਕੁਝ ਵਾਪਰਿਆ, ਕਦੇ ਵੀ ਸੁਣਿਆ ਨਹੀਂ ਸੀ ਕਿ ਇੱਕ ਗਰਮੀ ਰੁੱਤ ਦੇ ਵਿੱਚ ਜਿਹੜੇ ਲੋਕ ਬੀਚ ਤੇ ਗਏ ਹੋਣ, ਉਹਨਾਂ ਨੂੰ ਦੇਖਿਆ ਜਾਵੇ ਕਿ ਪੇਪੁੱਤ ਆਣ ਕੇ 10 ਤੋਂ ਵੱਧ ਲੋਕਾਂ ਦੀ ਹੱਤਿਆ ਕਰ ਦੇਣ। ਸੋ ਇਹੋ ਜਿਹੀਆਂ ਅਣਸੁਖਾਵੀਆਂ ਘਟਨਾਵਾਂ ਹਰ ਦੇਸ਼ ਵਿੱਚ ਵਾਪਰਦੀਆਂ ਨੇ, ਪਰ ਉਸ ਦੇ ਬਾਵਜੂਦ ਵੀ BRAMPTON ਸ਼ਹਿਰ ਦੇ ਵਿੱਚ ਲੋਕ ਰਹਿਣਾ ਜਿੱਥੇ ਪਸੰਦ ਕਰਦੇ ਨੇ, ਉੱਥੇ ਤੁਹਾਡੀ ਰਹਿਨੁਮਾਈ ਹੇਠ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਉਹਨਾਂ ਨੂੰ ਤੁਸੀਂ ਕਿਵੇਂ ਡੀਲ ਕਰਦੇ ਹੋ, ਉਹਦੇ ਬਾਰੇ ਵਿੱਚ ਅਸੀਂ ਅੱਗੇ ਚੱਲ ਕੇ ਜਾਣਨਾ ਚਾਹਾਂਗੇ। ਹਰਕੀਰਤ ਜੀ, ਇਸ ਵੇਲੇ BRAMPTON ਸਿਟੀ ਦੀ ਪਾਪੂਲੇਸ਼ਨ ਕਿੰਨੀ ਕੁ ਹੈ ਜਿਹੜੀ ਕਿ ਮਤਲਬ ਔਨ ਰਿਕਾਰਡ ਹੈ?
8 ਲੱਖ ਆ। ਇਹ ਆਪਾਂ ਇਹ ਰੈਕੋਰਡ ਇਸ ਸਮਰ ਦੇ ਵਿੱਚ ਹੀ ਆਪਾਂ ਬ੍ਰੇਕ ਕੀਤਾ ਸੀਗਾ। ਆਪਾਂ ਅਫੀਸ਼ੀਅਲੀ 800,000 ਰੈਜ਼ੀਡੈਂਟਸ ਰਹਿੰਦੇ ਆ ਸਿਟੀ BRAMPTON ਦੇ ਵਿੱਚ।
ਸੋ ਇਸ ਸਿਟੀ ਦੇ ਵਿੱਚ ਬਹੁਤ ਸਾਰੀਆਂ ਲੋਕਾਂ ਨੂੰ ਚੈਲੰਜ ਵੀ ਨੇ, ਤੁਹਾਡੇ ਵਾਸਤੇ ਵੀ ਬਹੁਤ ਵੱਡਾ ਚੈਲੰਜ ਹੈ ਨਵਾਂ ਆਇਆ ਦਿਨ, ਕਿਉਂਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਕੁ ਸਾਲਾਂ ਤੋਂ ਵੱਖ-ਵੱਖ ਤਰ੍ਹਾਂ ਦੇ ਕੇਸ ਆਏ ਨੇ ਸ਼ੂਟਿੰਗ ਦੇ। ਇਹ ਹਰ ਸ਼ਹਿਰ ਵਿੱਚ ਮੈਂ ਪਹਿਲਾਂ ਵੀ ਮੈਂਸ਼ਨ ਕਰ ਚੁੱਕਾ, ਉਹਨਾਂ ਨੂੰ ਕੰਟਰੋਲ ਕਰਨਾ, ਉਹਨਾਂ ਨੂੰ ਕੰਟਰੋਲ ਵਿੱਚ ਰੱਖਣਾ ਬਹੁਤ ਵੱਡੀ ਰਿਸਪੌਂਸਿਬਿਲਟੀ ਜੋ ਤੁਸੀਂ ਨਿਭਾ ਰਹੇ ਹੋ। ਦਿਨ ਪਰ ਇੱਕ ਕਰ ਰਹੇ ਹੋ ਕਿ ਜਿਹੜੇ BRAMPTON ਦੇ ਲੋਕ ਆ ਉਹ ਸੇਫ ਰਹਿਣੇ ਚਾਹੀਦੇ ਆ, BRAMPTON ਦੇ ਲੋਕਾਂ ਨੂੰ ਹਰ ਸਹੂਲਤ ਚਾਹੀਦੀ ਆ ਅਤੇ ਸਿਟੀ ਜਿਹੜੀ ਹੈ ਉਹ ਦੂਜੀਆਂ ਸਿਟੀਆਂ ਦੇ ਮੁਕਾਬਲੇ ਇੱਕ ਕਿਸਮ ਦਾ ਸਾਡਾ ਕੰਪੀਟੀਸ਼ਨ ਵੀ ਹੁੰਦਾ ਦੂਜੇ ਨਾਲ ਦੇ ਗੁਆਂਢ ਜਿਹੜਾ ਸਾਡਾ ਸਿਟੀ ਹੈ, ਚਾਹੇ ਕੈਲਡਨ ਹੋਇਆ, ਚਾਹੇ ਮਿਸੀਸਾਗਾ ਹੋਇਆ, ਚਾਹੇ ਫਿਰ TORONTO ਸ਼ਹਿਰ ਹੋਇਆ। ਅੱਛਾ, ਤੁਸੀਂ ਐਜ਼ ਏ ਡਿਪਟੀ ਮੇਅਰ ਹੋਣ ਦੇ ਨਾਤੇ ਕੀ ਮਹਿਸੂਸ ਕੀ ਕਰਦੇ ਹੋ ਇਸ ਸ਼ਹਿਰ ਵਿੱਚ? ਇੱਕ ਇਸ ਸ਼ਹਿਰ ਵਿੱਚ ਰਹਿੰਦੇ ਹੋ, ਦੂਜੇ ਸ਼ਹਿਰ ਦੇ ਡਿਪਟੀ ਮੇਅਰ ਹੋ, ਤਾਂ ਤੀਜੀ ਮੇਨ ਸਮੱਸਿਆ ਜਿਹੜੀ ਹੈ ਲੋਕਾਂ ਨੂੰ ਇੱਥੇ ਤੁਹਾਡੇ ਮੁਤਾਬਕ ਬੀਤਿਆ ਜਿਹੜਾ ਸਾਲ ਆ ਉਹ ਕਿਹੋ ਜਿਹਾ ਸਾਲ ਰਿਹਾ ਤੁਹਾਡੇ ਵਾਸਤੇ? ਬਹੁਤ ਵੱਡਾ ਚੈਲੰਜ ਵਾਲਾ ਇਹ ਸਾਲ ਸੀ, ਮਤਲਬ ਜਿਹੜਾ ਸਾਲ ਚੱਲ ਰਿਹਾ, ਮਤਲਬ ਅਖੀਰ ਵਿੱਚ ਅਸੀਂ ਲਾਸਟ ਮੂਮੈਂਟ ਤੇ।
ਬਿਲਕੁਲ, ਆਪਾਂ ਆਪਟੀਮਿਸਟਿਕ ਵੀ ਆ 2026 ਲਈ। ਤੁਹਾਨੂੰ ਪਤਾ ਦੁਨੀਆ ਭਰ ਆਪਾਂ ਟੈਰਿਫ ਵਾਰ ਦੇ ਵਿੱਚ ਵੀ ਆ, ਇਕਨੋਮੀ ਵੀ ਸਲੋ ਡਾਊਨ ਹੋਈ ਆ, ਪਰ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕੀਤਾ ਕਿ ਆਪਾਂ ਫੇਰ ਵੀ ਇੱਥੇ ਜਿਹੜਾ ਇੰਡਸਟਰੀ ਆਪਾਂ ਅਟਰੈਕਟ ਕਰੀਏ, ਓਪਰਚੁਨਿਟੀ ਵਧਾਈਏ। ਸੋ ਇਸ ਕਰਕੇ ਜਿਹੜਾ ਮੈਨੂੰ ਲੱਗਦਾ ਸਭ ਤੋਂ ਵੱਡਾ ਅਚੀਵਮੈਂਟ ਸੀਗਾ, ਉਹ ਹੈਗਾ ਸਾਡਾ ਮੈਡੀਕਲ ਸਕੂਲ, ਉਹ ਜਿਹੜਾ ਸ਼ੁਰੂ ਵੀ ਹੋ ਗਿਆ ਇਸ ਸਾਲ।
ਸੋ ਉਹਦੇ ਵਿੱਚ ਸਾਡੇ ਨਿਆਣੇ ਹੀ ਜਾ ਰਹੇ ਆ ਪੜ੍ਹਨੇ ਨੂੰ, ਡਾਕਟਰ ਬਣਨੇ ਨੂੰ, ਤੇ ਉਹਦੇ ਨਾਲ ਜਿਹੜੇ ਆਲੇ ਦੁਆਲੇ ਬੈਨੀਫਿਟਸ ਹੁੰਦੇ ਆ, ਆਬਵੀਅਸਲੀ ਮੈਡੀਕਲ ਸਕੂਲ ਦੇ ਨਾਲ ਤੁਹਾਡੇ ਪ੍ਰੋਫੈਸਰਸ ਵੀ ਪਹੁੰਚਦੇ ਆ, ਰਿਸਰਚ ਵੀ ਹੁੰਦੀ ਆ, ਉਹਦੇ ਨਾਲ ਹੀ ਕਾਫੀ ਫਾਇਦਾ ਹੋਊਗਾ BRAMPTON ਲਈ, ਖਾਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ। ਦੂਜੀ ਗੱਲ ਆ, ਸਾਡਾ ਇਨਵੈਸਟਮੈਂਟ ਕਾਫੀ ਆਇਆ ਸਿਟੀ ਆਫ BRAMPTON ਦੇ ਵਿੱਚ। ਹੁਣ ਉਹਨਾਂ ਦੀ ਕੰਸਟਰਕਸ਼ਨ ਸ਼ੁਰੂ ਹੋ ਰਹੀ ਹੈ, ਭਾਵੇਂ ਸਾਡਾ LRT ਹੋਵੇ, ਭਾਵੇਂ ਸਾਡਾ ਦੂਜਾ ਹਸਪੀਟਲ ਹੋਵੇ ਜਿਹੜਾ ਕੁਈਨ ਸਟਰੀਟ ਤੇ ਬਣ ਰਿਹਾ ਆ, ਭਾਵੇਂ ਸਾਡਾ ਡਾਊਨਟਾਊਨ ਦੇ ਵਿੱਚ ਕਾਫੀ ਇਨਵੈਸਟਮੈਂਟ ਆ ਰਹੀ ਆ। ਉੱਥੇ ਫਲੱਡ ਮਿਟੀਗੇਸ਼ਨ ਦਾ ਪ੍ਰੋਗਰਾਮ ਵੀ ਚੱਲਦਾ ਹੈ ਜਿਹੜਾ ਬਹੁਤ ਹੀ ਵੱਡਾ ਹੋਣਾ ਪ੍ਰੋਮਿਸ ਦੇ ਹਿਸਾਬ ਨਾਲ। ਸੋ ਜਿਹੜੇ ਇਹ ਇਨਵੈਸਟਮੈਂਟਸ ਆ, ਇਹ ਵੀ ਇੰਪੋਰਟੈਂਟ ਆ, ਤੇ ਮੈਂ ਕਦੀ ਕਮਿਊਨਿਟੀ ਨੂੰ ਨਹੀਂ ਭੁੱਲਦਾ। ਸੋ ਮੈਂ ਕੋਸ਼ਿਸ਼ ਕਰਦਾ ਹੁੰਦਾ ਵੱਧ ਤੋਂ ਵੱਧ ਸਾਡੇ ਵਾਰਡਸ 9 ਤੇ 10 ਦੇ ਵਿੱਚ ਵੀ ਇਨਵੈਸਟਮੈਂਟ ਹੋਵੇ। ਤੇ ਜਦੋਂ ਤੁਸੀਂ ਡਰਾਈਵ ਕਰਦੇ, ਤੁਸੀਂ ਗੋਰ ਮੈਡੋਜ਼ ਦੇਖ ਸਕਦੇ ਆ, ਉੱਥੇ ਜਿਹੜੀ ਕੰਸਟਰਕਸ਼ਨ ਆ ਸ਼ੁਰੂ ਹੋ ਗਈ ਆ। ਤੁਸੀਂ ਸੈਂਡਲਵੁੱਡ ਐਂਡ ਟੋਰਬਰਮ ਤੇ ਵੀ ਦੇਖ ਸਕਦੇ ਆ, ਨਵੀਂ ਪਾਰਕ ਉੱਥੇ ਬਣ ਰਹੀ ਆ। ਸਾਡੇ ਸੌਕਰ ਸੈਂਟਰ ਦੀ ਵੀ ਐਕਸਪੈਂਸ਼ਨ ਜਿਹੜੀ ਆ ਉਹ ਵੀ ਸ਼ੁਰੂ ਹੋ ਜਾਣੀ ਆ। ਸੋ ਇਹ ਜਿਹੜੇ ਲੋਕਲ ਇਨਵੈਸਟਮੈਂਟਸ ਆ, ਆਪਾਂ ਕੋਸ਼ਿਸ਼ ਕਰੀਦਾ ਇਹਨਾਂ ਤੇ ਵੀ ਫੋਕਸ ਰੱਖੀਏ। ਤੇ ਜਿਹੜੇ ਸਾਡੇ ਰੈਕਰੀਏਸ਼ਨਲ ਇਨਵੈਸਟਮੈਂਟਸ ਆ ਵਾਰਡਸ 9 ਤੇ 10 ਦੇ ਵਿੱਚ, ਮੇਰੇ ਹਿਸਾਬ ਨਾਲ ਹੋਰ ਕੋਈ ਵਾਰਡ ਦੇ ਵਿੱਚ ਇੰਨੀ ਇਨਵੈਸਟਮੈਂਟ ਨਹੀਂ ਹੋਈ ਜਿੰਨੀ ਸਾਡੇ 9 ਤੇ 10 ਦੇ ਵਿੱਚ ਹੋਈ ਆ।
ਜੀ, ਵੇਖਿਆ ਜਾਵੇ ਕਿ ਵੱਖ-ਵੱਖ ਸਮੇਂ ਦੇ ਮੁਤਾਬਕ ਵੱਖ-ਵੱਖ ਜਦੋਂ ਵੀ ਸਾਡੇ ਕਿਸੇ ਵੀ ਧਰਮ ਦੇ ਵਿੱਚ ਕੋਈ ਵੀ ਧਾਰਮਿਕ ਸਮਾਗਮ ਹੁੰਦਾ ਹੈ, ਵੱਧ ਚੜ੍ਹ ਕੇ ਤੁਸੀਂ ਪਾਰਟਿਸਿਪੇਟ ਵੀ ਕਰਦੇ ਹੋ, ਤਾਂ ਉਹਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਵੀ ਹੁੰਦਾ ਤਾਂ ਕਿ ਸਮਾਗਮ ਕਰਾਉਣ ਦੇ ਵਿੱਚ ਕਿਸੇ ਵੀ ਸੰਸਥਾ ਨੂੰ, ਕਿਸੇ ਵੀ ਧਰਮ ਦੇ ਲੋਕਾਂ ਨੂੰ ਕੋਈ ਦਿੱਕਤ ਨਾ ਆ ਸਕੇ। ਔਰ ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਔਰ ਜਿਹੜੀ ਕਿ ਕੰਪਲੀਮੈਂਟਰੀ ਵੀ ਤੁਹਾਨੂੰ ਦੇਣਾ ਚਾਹਾਂਗਾ। ਨੋ ਮੈਟਰ ਵਟ, ਬਹੁਤ ਸਾਰੇ ਲੋਕ BRAMPTON ਛੱਡ ਕੇ ਗਏ, ਵਾਪਸ ਮੁੜ ਕੇ ਫਿਰ ਆ ਗਏ। ਪੁੱਛਿਆ ਗਿਆ, ਨਹੀਂ ਯਾਰ, ਜਿਹੜਾ BRAMPTON ਸ਼ਹਿਰ ਸ਼ਹਿਰ ਹੀ ਹੈ ਔਰ ਸਾਡਾ ਨਹੀਂ ਦਿਲ ਲੱਗਾ ਉਸ ਸ਼ਹਿਰ ਵਿੱਚ। ਅਸੀਂ ਕੈਲਗਰੀ ਗਏ, ਅਸੀਂ ਵਿਨੀਪੈਗ ਗਏ, ਲੋਕਾਂ ਨੇ ਘਰ ਵੇਚ ਕੇ ਚਲੇ ਗਏ, ਮੁੜ ਕੇ ਸਾਲ ਕੀ ਕੁਝ ਮਹੀਨੇ ਵਿੱਚ ਵਾਪਸ ਮੁੜ ਕੇ ਫਿਰ ਆ ਗਏ। ਇਸ ਤੋਂ ਸਾਬਤ ਹੁੰਦਾ ਕਿ BRAMPTON ਦੇ ਨਾਲ ਲੋਕਾਂ ਨੂੰ ਜਿੱਥੇ ਪਿਆਰ ਹੈ, ਮੁਹੱਬਤ ਹੈ, ਉੱਥੇ ਇਸ ਸ਼ਹਿਰ ਦੇ ਵਿੱਚ ਲੋਕਾਂ ਦਾ ਦਿਲ ਵੀ ਲੱਗਦਾ ਹੈ, ਕਿਉਂਕਿ ਬਹੁਤ ਵੱਡੀ ਕਮਿਊਨਿਟੀ ਹੈ ਅਤੇ ਹਰ ਸਹੂਲਤ ਜਿਹੜੀ ਹੈ ਇਸ ਸ਼ਹਿਰ ਦੇ ਵਿੱਚ ਵੀ ਹੈ। ਠੀਕ ਹੈ ਕਿ ਥੋੜ੍ਹੀ ਬਹੁਤੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਹਰ ਸ਼ਹਿਰ ਵਿੱਚ ਹੁੰਦੀਆਂ ਨੇ। ਸੋ 2026 ਤੁਹਾਡੇ ਮੁਤਾਬਕ ਜਿਹੜਾ ਆਉਣ ਵਾਲਾ ਸਾਲ ਹੈ, ਤੁਸੀਂ ਕਿਹੜੇ ਐਸੇ ਸਟੈਪ ਲੈ ਰਹੇ ਹੋ? ਤੇ ਕੁਝ ਲੋਕਾਂ ਦੇ ਕੰਸਰਨ ਨੇ, ਜਿਵੇਂ ਕਿ ਲੋਕ ਕੁਸਰ ਮੁਸਰ ਕਰ ਰਹੇ ਨੇ ਕਿ ਉਸ ਅੱਜ ਕਲੀਅਰ ਕਰਨੇ ਚਾਹੁੰਦੇ ਆ ਮੇਅਰ ਸਾਹਿਬ, ਕਿ ਇੱਕ ਤਾਂ ਲੋਕ ਕਹਿੰਦੇ ਨੇ ਕਿ ਸਿਟੀ ਦੇ ਵੱਲੋਂ ਕੁਝ ਨਵੇਂ ਰੂਲਸ ਬਣਾਏ ਜਾ ਰਹੇ ਨੇ ਲੋਕਾਂ ਦੀ ਸੇਫਟੀ ਨੂੰ। ਜਦੋਂ ਕੋਈ ਕਾਨੂੰਨ ਬਣਾਇਆ ਜਾਂਦਾ, ਇਹ ਮੈਂ ਸਾਫ਼ ਸਪਸ਼ਟ ਕਹਿ ਦੇਵਾਂ ਕਿ ਲੋਕਾਂ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਏ ਕਾਨੂੰਨ ਬਣਾਏ ਜਾਂਦੇ ਆ ਕਿ ਜਿਹੜੇ ਲੋਕ ਆ ਉਹਨਾਂ ਨੂੰ ਸੇਫ ਰੱਖਿਆ ਜਾ ਸਕੇ। ਤੇ ਕਈ ਵਾਰੀ ਲੋਕ ਜਿਹੜੇ ਆ, ਉਹ ਲੋਕ ਜਿਹੜੇ ਕਿ ਡਿਸਟਰਬ ਕਰਦੇ ਆ, ਉਹ ਨਹੀਂ ਚਾਹੁੰਦੇ ਕਿ ਕਾਨੂੰਨ ਬਦਲਿਆ ਜਾਵੇ ਸੇਫਟੀ ਪੱਖੋਂ। ਸੇਫਟੀ ਨੂੰ ਮੁੱਖ ਰੱਖਦੇ ਹੋਏ ਬਣਾਏ ਗਏ ਕਾਨੂੰਨ ਤੁਹਾਡੇ ਵਾਸਤੇ ਬਣਾਉਣ ਜਾ ਰਹੀ ਮਿਊਨਿਸਪੈਲਿਟੀ ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਡਿਪਟੀ ਮੇਅਰ ਸਾਹਿਬ ਤੁਹਾਡਾ।
ਸੋ ਕਿਹੜੇ ਐਸੇ ਕਾਨੂੰਨ ਤੁਸੀਂ ਬਣਾਉਣ ਜਾ ਰਹੇ ਹੋ?
ਹਾਂਜੀ, ਤੁਹਾਨੂੰ ਪਤਾ ਹੈ ਜਿੱਦਾਂ ਆਪਾਂ ਸੇਫਟੀ ਤੇ ਕਾਫੀ ਫੋਕਸ ਕੀਤਾ ਆ ਇਸ ਟਰਮ ਦੇ ਵਿੱਚ, ਜਿਹੜਾ ਉਹ ਕੈਮਰੇ ਆ, ਆਬਵੀਅਸਲੀ ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਉਹਨੇ ਆਪਣੀ ਡਿਸੀਜਨ ਬਣਾਈ ਆ। ਸੋ ਇਸ ਕਰਕੇ ਹੁਣ ਆਪਾਂ ਹੋਰ ਤਰੀਕੇ ਦੇ ਨਾਲ ਜਿਹੜੀ ਸੇਫਟੀ ਆ ਵਧਾਉਣੀ ਆ। ਤੁਸੀਂ ਦੇਖੋਗੇ ਸਾਡੇ ਜਿਹੜੇ ਸਪੀਡ ਬੰਪਸ ਆ ਉਹ ਕਾਫੀ ਵਧੂਗੇ ਇਸ ਸਾਲ। ਉਸ ਤੋਂ ਇਲਾਵਾ ਮੈਂ ਕਾਫੀ ਚਿਰ ਤੋਂ ਕੰਮ ਕਰ ਰਿਹਾ ਹਾਂ, ਮੈਨੂੰ ਲੱਗਦਾ ਇਸ ਸਾਲ ਹੀ ਰਿਜ਼ਲਟ ਮਿਲਣਾ ਆ ਕਿ ਮੈਂ ਕੋਸ਼ਿਸ਼ ਕਰਦਾ ਸੀਗਾ ਇੱਕ ਲੈਬ ਬਣਾਇਆ ਜਾਵੇ ਰਿਸਰਚ ਲਈ, ਤੇ ਉਹ ਜਿਹੜੀ ਪ੍ਰਪੋਜ਼ਲ ਆ ਉਹ ਆਪਾਂ ਫੈਡਰਲ ਸਰਕਾਰ ਮੂਹਰੇ ਰੱਖ ਦਿੰਨੀ ਆ ਇਸ ਸਾਲ, ਤੇ ਸਾਨੂੰ ਉਮੀਦ ਆ ਉਧਰੋਂ ਵੀ ਤੇ ਪ੍ਰੋਵਿੰਸ ਨਾਲ ਰਲ ਕੇ ਵੀ ਫੰਡਿੰਗ ਆਊਗੀ, ਕਰਕੇ ਲੈਬੋਰੇਟਰੀ ਦੇ ਨਾਲ ਸਾਡੀ ਇੱਥੇ ਰਿਸਰਚ ਹੋ ਸਕਦੀ ਹੈ, ਡਰੱਗ ਦੀ ਰਿਸਰਚ ਹੋ ਸਕਦੀ ਹੈ, ਹੋਰ ਤਰ੍ਹਾਂ ਦੀ ਵੀ ਰਿਸਰਚ ਹੋ ਸਕਦੀ ਹੈ। ਸੋ ਉਹ ਵੀ ਕਾਫੀ ਇੰਪੋਰਟੈਂਟ ਆ ਸਾਡੇ ਲੋਕਲ ਇਨਵੈਸਟਮੈਂਟ ਲਈ। ਤੇ ਜਿਹੜੇ ਸਾਡੇ ਟਰਾਂਸਪੋਰਟੇਸ਼ਨ ਆ, ਜਿਹੜੀ ਸਾਡੀ ਕੁਈਨ ਸਟਰੀਟ ਆ, ਉਹਦੇ ਤੇ ਵੀ ਆਪਾਂ ਜਿਹੜਾ ਸਟੱਡੀ ਕਰਦੇ ਆ, ਉਹ ਅੱਗੇ ਹੋ ਰਹੀ ਆ ਸਟੱਡੀ, ਤੇ ਉਮੀਦ ਆ ਕਿ ਇਸ ਸਾਲ ਵੀ ਕੋਈ ਨਾ ਕੋਈ ਫੰਡਿੰਗ ਦਾ ਅਨਾਉਂਸਮੈਂਟ ਆਊਗਾ, ਕਰਕੇ ਸਾਡੀ ਨਾਰਥ ਸਾਊਥ ਜਿਹੜੀ ਕਨੈਕਟੀਵਿਟੀ ਆ ਉਹ ਵਧੀਆ ਆ। ਜਿਹੜੀ ਈਸਟ ਵੈਸਟ ਆ, ਤੁਹਾਨੂੰ ਪਤਾ ਤੁਸੀਂ ਕੁਈਨ ਸਟਰੀਟ ਤੇ ਜਾ ਸਕਦੇ, ਬੋਵੇਰਡ ਤੇ ਜਾ ਸਕਦੇ, ਸੈਂਡਲਵੁੱਡ ਤੇ ਜਾ ਸਕਦੇ, ਕਾਫੀ ਮੁਸ਼ਕਲ ਆ ਈਸਟ ਵੈਸਟ ਜਾਣਾ। ਸੋ ਜਿਹੜੀ ਉਹ BRT ਆ, ਜੇ ਅਪਰੂਵਲ ਹੋ ਜੂਗੀ, ਫਿਰ ਉਹ ਵੌਨ ਦੀ ਸਬਵੇ ਸਟੇਸ਼ਨ ਤੋਂ BRAMPTON ਦੀ ਡਾਊਨਟਾਊਨ ਜਿਹੜੀ ਗੋ ਟ੍ਰੇਨ ਆ, ਉਹ ਕਨੈਕਟੀਵਿਟੀ ਜਿਹੜੀ ਵਧੂਗੀ, ਉਹ ਕਾਫੀ ਮੈਨੂੰ ਲੱਗਦਾ ਸਾਡੇ ਜਿਹੜੇ ਰੈਜ਼ੀਡੈਂਟਸ ਆ ਉਹ ਵੀ ਪਸੰਦ ਕਰੂਗੇ।
ਹਰਕੀਰਤ ਜੀ, ਪਿਛਲੇ ਦਿਨੀ ਇੱਕ ਘਰ ਦੇ ਵਿੱਚ ਜੋ ਕੁਛ ਹੋਇਆ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਤੋਂ ਵੱਧ ਪਰਿਵਾਰਾਂ ਦੇ ਮੈਂਬਰਾਂ ਦਾ, ਹਾਂਜੀ, ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ, ਔਰ ਕਈ ਵਾਰ ਅਸੀਂ ਸੇਫਟੀ ਵੱਲ ਧਿਆਨ ਨਹੀਂ ਦਿੰਦੇ ਔਰ ਸਿਟੀ ਜਿਹੜੀ ਹੈ ਉਹ ਵੱਖ-ਵੱਖ ਸਮੇਂ ਤੇ ਅਨਾਉਂਸਮੈਂਟ ਵੀ ਕਰਦੀ ਹੈ, ਅਖਬਾਰਾਂ ਵਿੱਚ ਵੀ ਛਾਪਦੀ ਹੈ ਕਿ ਤੁਸੀਂ ਆਪਣੇ ਘਰ ਨੂੰ ਲੀਗਲ ਬਣਾਓ, ਲਾਇਸੈਂਸ ਪ੍ਰੋਪਰ ਲਓ ਅਤੇ ਲਾਇਸੈਂਸ ਲੈ ਕੇ ਲੀਗਲ ਬਣਾਓਗੇ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਵੇਗੀ, ਤਾਂ ਇੰਸ਼ੋਰੈਂਸ ਜਿਹੜੀ ਹੈ ਉਹ ਫਿਰ ਕਵਰ ਵੀ ਕਵਰ ਕਰੇਗੀ। ਜੇ ਤੁਸੀਂ ਬੇਸਮੈਂਟ ਬਣਾ ਲੈਂਦੇ ਹੋ, ਰੈਂਟ ਤੇ ਚਾੜ੍ਹ ਦਿੰਦੇ ਹੋ ਔਰ ਉਹਦਾ ਨੁਕਸਾਨ ਤੁਹਾਨੂੰ ਜ਼ਿਆਦਾ ਹੋਣਾ, ਕਿਉਂਕਿ ਤੁਸੀਂ ਪਰਮਿਸ਼ਨ ਲੈ ਕੇ ਨਹੀਂ ਬਣਾਈ, ਤਾਂ ਤੁਹਾਨੂੰ ਇੰਸ਼ੋਰੈਂਸ ਵਾਲਿਆਂ ਨੇ ਪੈਸੇ ਵੀ ਨਹੀਂ ਦੇਣੇ, ਤਾਂ ਫਿਰ ਸਾਰਾ ਖਰਚਾ ਤੁਹਾਡੇ ਤੇ ਹੋਣਾ। ਇੱਕ ਕਿਸਮ ਦਾ ਸਿਟੀ ਤੁਹਾਨੂੰ ਅਲਰਟ ਕਰਦੀ ਹੈ, ਅਵੇਅਰਨੈਸ ਦਿੰਦੀ ਹੈ ਕਿ ਭਾਈ ਕੋਈ ਐਸੀ ਗਲਤੀ ਨਾ ਕਰਿਓ, ਬੇਸਮੈਂਟ ਬਣਾਉਣੀ ਹੈ ਤਾਂ ਤੁਸੀਂ ਲੀਗਲ ਬਣਾਇਓ, ਲੀਗਲ ਬਣਾ ਕੇ ਤੁਸੀਂ ਜਦੋਂ ਮਰਜ਼ੀ ਆਪਣੀ ਪ੍ਰਾਪਰਟੀ ਨੂੰ ਰੈਂਟ ਕਰੋ, no problem, no issue for the city. ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਜਿੱਦਾਂ ਆਪਾਂ ਹਨਾ ਸੇਫਟੀ ਜਿਹੜੀ ਆ ਉਹ ਮੁੱਖ ਰੱਖਦੇ ਹੁੰਦੇ ਜਦੋਂ ਆਪਾਂ ਇਹਨਾਂ ਦੀ ਡਿਸੀਜਨ ਬਣਾਉਂਦੇ ਆ।
ਤੇ ਹੁਣ ਸਾਨੂੰ ਉਹਦਾ ਨਤੀਜਾ ਵੀ ਮਿਲ ਗਿਆ, ਸਾਡੇ ਸਾਹਮਣੇ ਆ ਕਿ ਜਿਹੜੇ ਕੀ ਇਨਸੀਡੈਂਟਸ ਹੋਏ ਆ, it's just not recently, ਪਰ ਕਈ ਸਾਲਾਂ ਤੋਂ ਹੁਣ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਤੇ ਜਿਹੜੇ ਸਾਡੇ ਰੈਜ਼ੀਡੈਂਟਸ ਆ, ਉਹ ਵੀ ਚਾਹੁੰਦੇ ਆ ਕਿ ਆਪਾਂ ਸੇਫਟੀ ਵਾਸਤੇ ਕੁਝ ਕਰੀਏ। ਸੋ ਜਿਹੜਾ ਇਹ ਪ੍ਰੋਗਰਾਮ ਆ, ਆਪਾਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਈਵਨ ਲਾਇਸੈਂਸ ਆ, ਕਰਕੇ ਬਹੁਤੀ ਵਾਰੀ ਦੇਖਣ ਨੂੰ ਮਿਲਦਾ ਜਦੋਂ ਅਪਰੂਵਲ ਵੀ ਮਿਲ ਜਾਂਦੀ ਹੈ ਬੇਸਮੈਂਟ ਦੀ, ਕਾਫੀ ਚੇਂਜਸ ਬਾਅਦ ਚ ਹੋ ਜਾਂਦੇ ਆ ਜਿਹੜੇ ਹੋਣੇ ਚਾਹੀਦੇ ਨਹੀਂ। ਐਂਡ ਸੋ ਇਸ ਕਰਕੇ ਜਿਹੜਾ ਲਾਇਸੈਂਸਿੰਗ ਪ੍ਰੋਗਰਾਮ ਆ, ਇਹ ਇਦਾਂ ਆ ਕਿ ਜੇ ਤੁਹਾਡੀ ਬੇਸਮੈਂਟ ਲੀਗਲ ਆ, ਤੁਸੀਂ ਰਜਿਸਟਰ ਕਰੋ, ਇੱਕ ਵਾਰੀ ਉਹਨਾਂ ਨੂੰ ਦਿਖਾਓ, make sure everything is good, and ਉਹ ਨਹੀਂ ਫਿਰ ਬਾਦਰ ਕਰੋਗੇ ਬਾਅਦ ਚ, unless naturally ਜੇ ਕੋਈ ਕੰਪਲੇਂਟ ਆਉਂਦੀ ਹੈ ਗਾਰਬੇਜ ਦੀ and all that. Because we have to remember, listen, ਆਪਾਂ it's Brampton, City of Brampton ਵਿੱਚ ਕਾਫੀ ਚੇਂਜਸ ਆਏ ਆ, ਕਾਫੀ ਸਾਡੇ ਗਰੋਇੰਗ ਪੇਨਸ ਵੀ ਆ, but at the end of the day ਆਪਾਂ ਇਸ ਸ਼ਹਿਰ ਦੇ ਵਿੱਚ ਰਹਿਣਾ, ਸਾਡੇ ਨਿਆਣਿਆਂ ਨੇ ਇਸ ਸ਼ਹਿਰ ਦੇ ਵਿੱਚ ਰਹਿਣਾ, ਸਾਡੇ ਗੁਆਂਢੀਆਂ ਨੇ, ਐਵਰੀਬਡੀ ਇਸ ਸ਼ਹਿਰ ਦੇ ਵਿੱਚ ਆਪਾਂ ਰਹਿਣਾ ਤੇ ਆਪਾਂ ਵਧੀਆ ਤਰੀਕੇ ਦੇ ਨਾਲ ਰਹੀਏ ਜਿੱਥੇ ਗਾਰਬੇਜ ਕਲੀਨ ਹੋਵੇ, ਘਾਹ ਕੱਟਿਆ ਹੋਵੇ। ਇਹ ਸਾਡੀ BRAMPTON ਦੀ ਨਿਸ਼ਾਨੀ ਹੋਣੀ ਚਾਹੀਦੀ ਆ, ਨਾ ਕਿ ਜੋ ਕਈ ਵਾਰੀ ਹੁਣ ਸਿਚੁਏਸ਼ਨ ਬਣ ਜਾਂਦੀ। ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਕਲੈਨਲੀਨੈਸ ਲੈ ਕੇ ਆਉਣ ਨੂੰ, ਸੇਫਟੀ ਲੈ ਕੇ ਆਉਣ ਨੂੰ, ਐਂਡ ਆਪਾਂ ਅਵੇਅਰਨੈਸ ਦੇ ਨਾਲ ਸ਼ੁਰੂ ਕਰ ਰਹੇ ਹਾਂ। ਓਕੇ, ਸੋ ਆਪਾਂ ਕਿਸੇ ਨੂੰ ਫੋਰਸ ਨਹੀਂ ਕਰਨਾ, ਅਵੇਅਰਨੈਸ ਦੇ ਨਾਲ ਸ਼ੁਰੂ ਕਰਾਂਗੇ, ਐਜੂਕੇਸ਼ਨ ਦੇ ਨਾਲ ਸ਼ੁਰੂ ਕਰਾਂਗੇ, ਐਂਡ then ਹੌਲੀ ਹੌਲੀ ਜਿਹੜਾ ਆ ਆਪਾਂ ਇਹਨੂੰ ਅਫੀਸ਼ੀਅਲੀ ਲੈ ਕੇ ਆਵਾਂਗੇ।
ਅੱਜ 22 ਦਸੰਬਰ ਹੈ ਔਰ ਕੁਛ ਹੀ ਦਿਨ ਬਾਕੀ ਨੇ। ਸੋ 1 ਜਨਵਰੀ 2026 ਤੋਂ ਬਾਅਦ ਕਿਹੜੇ ਐਸੇ ਤੁਸੀਂ ਕੁਝ ਕਾਨੂੰਨ ਲੋਕਾਂ ਦੀ ਸੇਫਟੀ ਨੂੰ ਮੁੱਖ ਰੱਖਦਿਆਂ ਹੋਇਆਂ ਲੋਕਾਂ ਨੂੰ ਸੇਫ ਰੱਖਣ ਦੇ ਵਾਸਤੇ ਬਣਾਉਣ ਜਾ ਰਹੇ ਹੋ ਔਰ ਜਿਹੜੇ ਕਿ ਅਸੀਂ ਕਹਿ ਸਕਦੇ ਇੱਕ ਬਹੁਤ ਵਧੀਆ ਸਟੈਪ ਹੈ ਡਿਪਟੀ ਮੇਅਰ ਸਾਹਿਬ ਤੁਹਾਡਾ, ਪੈਟਰਿਕ ਬਰਾਊਨ ਜੀ ਦਾ, ਤੁਹਾਡੇ ਸਾਥੀਆਂ ਦਾ? ਔਰ ਸੇਫਟੀ ਕੰਸਰਨ ਮਸਟ, ਪਹਿਲਾਂ ਸੇਫਟੀ ਹੈ, ਉਹਦੇ ਬਾਅਦ ਚ ਬਾਕੀ ਦੀਆਂ ਗੱਲਾਂ ਨੇ। ਸੋ ਇਹ ਲੋਕ ਜਿਹੜੇ ਨੇ ਮਹਿਸੂਸ ਕਰ ਰਹੇ ਨੇ ਕਿ ਜੇ ਅਸੀਂ ਆਪਣਾ ਰਜਿਸਟਰ ਕਰਾਵਾਂਗੇ, ਬੇਸਮੈਂਟ ਅਸੀਂ ਲੀਗਲ ਕਰਾਈ ਹੈ, ਬਣਾਈ ਹੈ, ਤਾਂ ਦੁਬਾਰਾ ਸਾਨੂੰ ਰਜਿਸਟਰ ਕਰਾਉਣਾ ਪੈਣਾ। ਹਰ ਇੱਕ ਵਿਅਕਤੀ ਨੂੰ ਆਪਣੀ ਪ੍ਰਾਪਰਟੀ ਨੂੰ, ਚਾਹੇ ਉਹ ਟਾਊਨ ਹਾਊਸ ਹੈ, ਚਾਹੇ ਉਹ ਘਰ ਹੈ, ਚਾਹੇ ਤੁਸੀਂ ਅਪਾਰਟਮੈਂਟ ਜਿਹੜੀ ਹੈ ਉਹ ਰੈਂਟ ਤੇ ਦੇਣੀ ਹੈ, ਕੀ ਸਿਸਟਮ ਕੀ ਹੈ, ਨਵਾਂ ਕਾਨੂੰਨ ਕੀ ਕਹਿ ਰਿਹਾ ਜਿਹੜਾ ਕਿ ਤੁਸੀਂ ਲਾਗੂ ਕਰਨ ਜਾ ਰਹੇ ਹੋ?
ਹਾਂਜੀ, ਸੋ ਸੇਫਟੀ ਲਈ ਆਪਾਂ ਦੋ ਚੀਜ਼ਾਂ ਕਰ ਰਹੇ ਹਾਂ। ਇੱਕ ਤਾਂ ਸਾਡੇ RL programme ਆ, like I said, right now awareness ਚੱਲਦੀ ਆ, ਹੌਲੀ ਹੌਲੀ ਤੁਹਾਨੂੰ ਉਹ ਵੀ ਰਜਿਸਟਰ ਕਰਨਾ ਪਊਗਾ, ਬਟ ਉਹ ਆਬਵੀਅਸਲੀ ਸੇਫਟੀ ਦੇ ਨਾਲ ਉਹ ਵੀ ਸੈਂਟਰਡ ਆ। ਦੂਜੀ ਗੱਲ ਆ, ਤੁਸੀਂ ਵੇਖੋਗੇ ਮੈਂ ਤੇ ਮੇਅਰ ਪੈਟਰਿਕ ਬਰਾਊਨ ਆਪਾਂ ਜਿਹੜੇ ਇਹ ਫਿਰੌਤੀਆਂ ਦਾ ਇਸ਼ੂ ਆ, ਆਪਾਂ ਇਹ ਵੀ ਕਾਫੀ ਚੱਕਿਆ ਆ। ਮੈਂ ਪੁਲਿਸ ਨੂੰ ਜ਼ਰੂਰ ਕ੍ਰੈਡਿਟ ਦਿੰਦਾ, ਜਦੋਂ ਆਪਾਂ ਆਟੋ ਥੈਫਟ ਦੇਖਦੇ ਆ ਜਾਂ ਹਾਊਸ ਬਰਗਲਰੀ ਦੇਖਦੇ ਆ, ਉਹ ਪਿਛਲੇ ਸਾਲ ਨਾਲੋਂ ਕਾਫੀ ਘੱਟ ਆ, ਪਰ ਜਿਹੜਾ ਇਹ ਐਕਸਟੋਰਸ਼ਨ ਦਾ ਇਸ਼ੂ ਆ, ਇਹ ਹਾਲੇ ਇਸ਼ੂ ਹੈਗਾ ਆ ਤੇ ਇਸ ਕਰਕੇ ਆਪਾਂ ਇਹ ਮੰਗ ਮੂਹਰੇ ਰੱਖੀ ਆ ਸਾਡੇ ਪ੍ਰੋਵਿੰਸ਼ੀਅਲ ਤੇ ਫੈਡਰਲ ਸਰਕਾਰ ਕਿ ਸਾਨੂੰ ਇਹਦੇ ਤੇ ਰਿਸੋਰਸਸ ਹੋਰ ਦਿਓ।
ਖਾਸ ਕਰਕੇ ਵਿਕਟਮਸ ਲਈ, ਕਰਕੇ ਜਿਹੜੇ ਵਿਕਟਮਸ ਆ ਉਹ ਵੀ ਸਾਡੇ ਕਮਿਊਨਿਟੀ ਦੇ ਮੈਂਬਰਸ ਆ। ਮੈਨੂੰ ਉਮੀਦ ਆ, ਐਕਚੁਅਲੀ ਮੇਰੀ ਕਾਫੀ ਗੱਲਬਾਤ ਚੱਲ ਰਹੀ ਆ ਡਿਫਰੈਂਟ ਲੈਵਲਸ ਆਫ ਗਵਰਨਮੈਂਟ ਦੇ ਨਾਲ ਤੇ ਪੁਲਿਸ ਦੇ ਨਾਲ, ਕਿ ਇਹਦੇ ਤੇ ਵੀ ਜਨਵਰੀ ਦੇ ਵਿੱਚ ਹੀ, ਪਹਿਲੇ ਕਪਲ ਆਫ ਵੀਕਸ ਦੇ ਵਿੱਚ ਸਾਨੂੰ ਕੋਈ ਨਾ ਕੋਈ ਰਿਜ਼ਲਟ ਇਹਦਾ ਵੀ ਮਿਲੂਗਾ, ਜਿਸ ਵਿੱਚ ਸਾਡੇ ਰੈਜ਼ੀਡੈਂਟਸ ਉਹ ਨਿਊਜ਼ ਸੁਣ ਕੇ ਥੋੜ੍ਹਾ ਜਿਹਾ ਹੋਰ ਸੇਫ ਫੀਲ ਕਰੋਗੇ, ਕਿ ਮੈਨੂੰ ਲੱਗਦਾ ਇਨੀ ਕਾਫੀ ਰਿਸੋਰਸਸ ਦੇ ਦੇਣੇ ਸਿਟੀ ਆਫ BRAMPTON ਨੂੰ, ਪੀਲ ਰੀਜਨਲ ਪੁਲਿਸ ਨੂੰ, ਕਿ ਜਿਹੜਾ ਇਹ ਇਸ਼ੂ ਆ ਆਪਾਂ ਐਡਰੈਸ ਕਰੀਏ, ਕਰਕੇ ਜੇ ਬਿਜ਼ਨਸਮੈਨ, ਬਿਜ਼ਨਸ ਵੂਮਨ ਆਪ ਸੇਫ ਨਹੀਂ ਮਹਿਸੂਸ ਕਰਦੇ ਆਪਣੇ ਆਪ ਨੂੰ, ਫਿਰ ਨੈਚੁਰਲੀ ਜਿਹੜੀ ਇਨਵੈਸਟਮੈਂਟ ਆ ਉਹ ਘਟੂਗੀ, ਜਿਹੜੀ ਜੌਬ ਆ ਉਹ ਘਟੂਗੇ। ਸੋ ਆਪਾਂ ਇਹਦੇ ਤੇ ਕਾਫੀ ਜ਼ੋਰ ਲਾਇਆ ਸੀਗਾ ਪਿਛਲੇ 2 ਹਫ਼ਤੇ, ਤੇ ਮੈਨੂੰ ਲੱਗਦਾ ਗੁੱਡ ਨਿਊਜ਼ ਆਊਗੀ ਸਾਡੇ ਸ਼ਹਿਰ ਵਾਸਤੇ in the next couple of weeks ਕਿ ਆਪਾਂ ਇਹਦੇ ਤੇ ਐਕਸਟੋਰਸ਼ਨ ਤੇ ਕਾਫੀ ਕਾਫੀ ਆਪਾਂ ਫੋਕਸ ਕਰਨਾ ਆ।
ਸੋ ਹਰਕੀਰਤ ਜੀ, ਜਿਹੜੇ ਲੋਕਾਂ ਨੇ ਫਿਰ ਅਗਲੇ ਸਾਲ, ਜਿਹੜੇ ਕਿ 2 ਹਫ਼ਤੇ ਤੋਂ ਬਾਅਦ ਲੋਕਾਂ ਨੂੰ ਜਿਹੜੇ BRAMPTON ਦੇ ਵਿੱਚ ਵਸਦੇ ਨੇ, ਉਹਨਾਂ ਨੂੰ ਆਪਣੀ ਬੇਸਮੈਂਟ ਜਿਹੜੀ ਹੈ ਉਹ ਰਜਿਸਟਰ ਜਿਹੜੀ ਹੈ ਕਰਾਉਣੀ ਪੈਣੀ ਲਾਜ਼ਮੀ ਹੈ। ਜੇ ਲਾਜ਼ਮੀ ਹੈ ਤਾਂ ਇਹ ਆਨਲਾਈਨ ਹੈ ਅਤੇ ਇਹਦੇ ਵਿੱਚ ਸੇਫਟੀ ਨੂੰ ਮੁੱਖ ਰੱਖਦਿਆਂ ਹੋਏ ਤੁਸੀਂ ਇਹ ਜਿਹੜਾ ਹੈ ਕਦਮ ਚੁੱਕਿਆ ਹੈ, ਔਰ ਇਹਦੇ ਵਿੱਚ ਕਲੈਰੀਫਿਕੇਸ਼ਨ ਥੋੜ੍ਹੀ ਜਿਹੀ ਹੋਰ ਦਿਓਗੇ ਤਾਂ ਕਿ ਜਿਹੜੇ ਲੋਕਾਂ ਨੂੰ ਕਲੀਅਰ ਪਤਾ ਲੱਗ ਸਕੇ ਕਿ ਇਹਦਾ ਮਕਸਦ ਐਕਚੁਅਲੀ ਬੇਸਮੈਂਟ ਨੂੰ ਰਜਿਸਟਰ ਕਰਾਉਣ ਦਾ ਮਕਸਦ ਹੈ ਕੀ ਪਿੱਛੇ।
ਸ਼ੋਰ, ਠੀਕ ਹੈ ਜੀ। ਸੋ ਇਹ ਜਿਹੜੀ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ, ਤੁਸੀਂ ਵੈਬਸਾਈਟ ਤੇ ਵੀ ਜਾ ਸਕਦੇ ਆ। ਸਾਡੇ ਸਿਟੀ ਆਫ BRAMPTON RL ਉਹ ਪਾਇਲਟ ਪ੍ਰੋਜੈਕਟ ਜਿਹੜਾ ਆ ਉਹ ਐਕਸਪੈਂਡ ਹੋ ਰਿਹਾ ਆ। ਉਹਨੇ ਰੈਕਮੈਂਡ ਕੀਤਾ ਆ ਕਿ ਤੁਸੀਂ ਜਨਵਰੀ 31 ਤੱਕ ਰਜਿਸਟਰ ਕਰ ਲਓ, ਤੇ ਇਹ ਪ੍ਰੋਸੈਸ ਜਿਹੜਾ ਕਾਫੀ ਕਲੀਅਰ ਆ, ਤੁਸੀਂ ਵੈਬਸਾਈਟ ਆਨਲਾਈਨ ਜਾ ਕੇ ਕਰ ਸਕਦੇ ਆ, ਤੁਸੀਂ ਐਪਲੀਕੇਸ਼ਨ ਵੀ ਆਨਲਾਈਨ ਕਰ ਸਕਦੇ ਆ। ਇਹਦੇ ਮੇਨ ਗੋਲ ਇਹ ਆ ਕਿ ਆਪਾਂ ਆਕੂਪੈਂਸੀ ਲਿਮਿਟ ਜਿਹੜੀ ਆ, ਜਿੱਦਾਂ ਜਿੰਨੇ ਬੰਦੇ ਘਰ 'ਚ ਰਹਿੰਦੇ ਆ, ਆਪਾਂ ਉਹਦੇ ਤੇ ਧਿਆਨ ਰੱਖੀਏ, ਸਾਡੇ ਸਮੋਕ ਐਂਡ ਜਿਹੜੇ ਫਾਇਰ ਅਲਾਰਮਸ ਆ, ਫਾਇਰ ਕੋਡ ਦੇ ਨਾਲ ਉਹ ਮੀਟ ਹੋਵੇ, ਲੀਗਲ ਪਾਰਕਿੰਗ ਆਪਾਂ ਦਈਏ। ਆਪਾਂ ਇੱਦਾਂ ਨਾ ਕਹੀਏ ਕਿ ਜੇ ਤੁਹਾਡੇ ਕੋਲ 6 ਗੱਡੀਆਂ ਆ ਤੇ ਸਾਡੇ ਕੋਲ ਦੋ ਪਾਰਕਿੰਗ ਆ ਸਿਰਫ, ਕਿ ਤੁਸੀਂ 6 ਗੱਡੀਆਂ ਦਾ ਅਪਰੂਵਲ ਦਿੱਤਾ ਹੋਵੇ ਟੈਨੈਂਟ ਨੂੰ, ਉਹ ਵੀ ਇੱਕ ਇਨੀ ਕਨਫਰਮ ਕਰਨਾ ਆ। ਪ੍ਰੋਪਰਟੀ ਮੇਨਟੇਨੈਂਸ ਵੀ ਕਨਫਰਮ ਕਰੋਗੇ ਕਿ ਤੁਸੀਂ ਆਪਣਾ ਲਾਨ ਕੇਅਰ ਕਰਦੇ ਆ, ਗਾਰਬੇਜ ਪ੍ਰੋਪਰਲੀ ਸਟੋਰ ਕਰਦੇ ਆ, and then once again emergency ਲਈ ਫਾਇਰ ਜੇ ਹੋਇਆ ਕਿੱਦਾਂ ਇਨ ਐਂਡ ਆਊਟ ਆ, ਉਹ ਵੀ ਜ਼ਰੂਰੀ ਆ। ਆਬਵੀਅਸਲੀ ਤੁਸੀਂ ਵੀ ਸੁਣਿਆ, ਮੈਂ ਵੀ ਸੁਣਿਆ, we know what happened this year, ਤੇ ਆਪਾਂ ਚਾਹੁੰਦੇ ਨਹੀਂ ਇਦਾਂ ਦਾ ਕੋਈ ਰਿਪੀਟ ਹੋਵੇ। ਸੋ ਇਸ ਕਰਕੇ ਜਨਵਰੀ 1st 2026 ਆਪਾਂ ਲੋਕਾਂ ਨੂੰ ਕਹਿ ਰਹੇ ਹਾਂ ਟੂ ਰਜਿਸਟਰ, ਐਂਡ ਆਪਾਂ ਇਨਕਰੇਜ ਕਰ ਰਹੇ ਹਾਂ ਟੂ ਰਜਿਸਟਰ। ਉਸ ਤੋਂ ਇਲਾਵਾ ਆਪਾਂ ਐਜੂਕੇਸ਼ਨ ਵੀ ਪੂਰੀ ਕਰਾਂਗੇ, ਬਟ ਜਿਹੜਾ 9-10 ਕਰਕੇ ਐਂਡ ਤੇ ਆਇਆ ਆ, ਇਹਦੇ ਵਿੱਚ ਥੋੜ੍ਹੀ ਜਿਹੀ ਲੀਨੀਅੰਸੀ ਹਾਲੇ ਹੋਊਗੀ, ਪਰ ਜਿਹੜੇ ਵਾਰਡਸ 2 ਸਾਲਾਂ ਤੋਂ ਰਜਿਸਟਰਡ ਸੀਗੇ ਉਹਨਾਂ ਨੂੰ ਕਰਨਾ ਪਊਗਾ ਫॉर ਸ਼ੋਰ।
ਹਰਕੀਰਤ ਜੀ, ਦੇਖੋ ਤੁਸੀਂ ਮਿਊਨਿਸਪਲ, ਇਸ ਤੋਂ ਉੱਪਰ ਤੁਹਾਡੇ ਅੰਟਾਰੀਓ ਸੂਬੇ ਦੀ ਸਰਕਾਰ ਤੇ then is federal, ਕਿਉਂਕਿ ਜਿਹੜੀ ਸਾਡੀ ਸੂਬੇ ਦੀ ਸਰਕਾਰ ਹੈ ਉਹ ਤੁਸੀਂ ਜਾਣਦੇ ਹੋ ਕਿ ਕੰਜ਼ਰਵੇਟਿਵ ਪਾਰਟੀ ਹੈ, ਤੇ ਉਸ ਤੋਂ ਬਾਅਦ ਤੁਸੀਂ ਜਾਣਦੇ ਹੋ ਕਿ ਲਿਬਰਲ ਸਰਕਾਰ ਹੈ ਜਿਹੜੀ ਕਿ ਮੈਜੋਰਿਟੀ ਵਿੱਚ ਨਹੀਂ ਹੈ, ਕਲੋਜ਼ ਟੂ ਮੈਜੋਰਿਟੀ ਹੈ, ਨੋ ਮੈਟਰ ਵਟ। ਕੀ ਇਹਨਾਂ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਹੈ ਕਿ ਸੇਫਟੀ ਦਾ ਮੇਜਰਮੈਂਟ ਜਿਹੜਾ ਤੁਸੀਂ ਲਿਆ ਹੋਇਆ ਉਹਦੇ ਵਿੱਚ ਜੇ ਇਹ ਦੋਨੋਂ ਸਰਕਾਰਾਂ ਤੁਹਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਕੰਮ ਕਰਨ, ਤੁਹਾਨੂੰ ਬਣਦੀ ਮਦਦ ਜਿਹੜੀ ਆ ਸਮੇਂ ਸਿਰ ਮਿਲੇ, ਤਾਂ ਸਿਟੀ ਦੀ ਨੁਹਾਰ ਜਿਹੜੀ ਆ ਇਹਦੇ ਵਿੱਚ ਤੁਸੀਂ ਸਪੀਡ ਅਪ ਕਰ ਸਕਦੇ ਹੋ?
ਬਿਲਕੁਲ, ਜਿੱਦਾਂ ਸਿਟੀ ਆਫ BRAMPTON ਨੂੰ ਕਾਫੀ ਇਨਵੈਸਟਮੈਂਟ ਮਿਲੀ ਆ ਇਸ ਟਰਮ ਵੀ, ਲਾਸਟ ਟਰਮ ਵੀ ਕਾਫੀ ਪ੍ਰੋਜੈਕਟਸ ਇਨਵੈਸਟਡ ਹੋਏ। ਜਦੋਂ ਆਪਾਂ ਸੇਫਟੀ ਦੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਕਿ ਆਪਾਂ ਥੋੜੇ ਜਿਹਾ ਹੋਰ ਇਫੈਕਟਿਵ ਹੋ ਸਕਦੇ ਆ ਤਿੰਨੇ ਲੈਵਲਸ ਇਕੱਠੇ ਹੋ ਕੇ। ਤਾਂ ਹੀ ਇਸ ਕਰਕੇ ਆਪਾਂ ਜਿਹੜੀ ਮੋਸ਼ਨ ਪਾਸ ਕੀਤੀ ਸੀਗੀ ਪਿਛਲੇ 2 ਹਫ਼ਤੇ ਹੀ ਪਹਿਲਾਂ ਕਿ ਜੇ ਆਪਾਂ ਇਕੱਠੇ ਹੋਈਏ ਔਨ ਐਕਸਟੋਰਸ਼ਨ, ਛੇਤੀ ਤੋਂ ਛੇਤੀ ਆਪਾਂ ਰਿਜ਼ਲਟ ਵੀ ਕੱਢ ਸਕਦੇ ਆ। ਸੋ ਮੇਰੀ, to be honest with you, ਗੱਲਬਾਤ ਦੋਨੋਂ ਲੈਵਲਸ ਦੇ ਨਾਲ ਹੋ ਰਹੀ ਆ ਐਂਡ ਵਧੀਆ ਚੱਲ ਰਹੀ ਆ, ਤੇ ਮੈਨੂੰ ਲੱਗਦਾ ਆਪਾਂ ਫਰਮ ਜਦੋਂ ਆਪਾਂ ਮੋਸ਼ਨ ਪਾਸ ਕੀਤੀ ਤੋਂ ਇਹਨਾਂ ਦਾ ਅਨਾਉਂਸਮੈਂਟ, ਮੈਨੂੰ ਲੱਗਦਾ ਥੋੜੇ ਹਫ਼ਤਿਆਂ ਦਾ ਫਰਕ ਹੋਣਾ। ਸੋ ਇਹ ਸੁਣਦੇ ਵੀ ਆ, ਆਪਾਂ ਆਬਵੀਅਸਲੀ ਆਵਾਜ਼ ਵੀ ਉਠਾਈ ਦੀ ਪਬਲਿਕਲੀ ਐਂਡ ਇਨ ਪ੍ਰਾਈਵੇਟ, ਤੇ ਹੋਰ ਵੀ ਬੈਟਰ ਆਪਾਂ ਕੰਮ ਕਰ ਸਕਦੇ ਆ for sure on crime specifically, ਕਰਕੇ ਜਿਹੜਾ ਕ੍ਰਾਈਮ ਦਾ ਇਸ਼ੂ ਆ, out of all the issues, crime the issue ਹੀ ਤੁਹਾਨੂੰ ਤਿੰਨ ਲੈਵਲਸ ਦੇ ਨਾਲ ਕੰਮ ਕਰਨਾ ਪੈਂਦਾ ਆ, ਕਰਕੇ ਕ੍ਰਾਈਮ ਵੀ ਬਹੁਤ ਜ਼ਿਆਦਾ ਕੰਪਲੈਕਸ ਹੋਈ ਆ। ਇਹ ਗਲੋਬਲ ਵੀ ਆ, ਇਹ ਲੋਕਲ ਵੀ ਆ, ਇਹ ਪ੍ਰੋਵਿੰਸ਼ੀਅਲ ਵੀ ਆ। ਸੋ ਇਸ ਕਰਕੇ ਜਿਹੜੇ ਲਾਜ਼ ਵੀ ਆ ਕਿ ਕਈ ਮੋਸਟਲੀ ਫੈਡਰਲ ਵੀ ਆ, ਪਰ ਪ੍ਰੋਵਿੰਸ਼ੀਅਲ ਕੋਰਟਸ ਪ੍ਰੋਵਿੰਸ਼ੀਅਲ ਆ। ਸੋ ਇਸ ਕਰਕੇ ਜਿਹੜੀ ਅਲਾਈਨਮੈਂਟ ਆ, ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਐਂਡ ਕ੍ਰਾਈਮ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਆਟੋ ਥੈਫਟ, ਬਰਗਲਰੀ, ਉਹਦੇ ਤੇ ਕਾਫੀ ਫਰਕ ਆ ਫਰਮ ਲਾਸਟ ਈਅਰ, ਬਟ ਜਿਹੜੇ complex international type of crimes ਆ, ਸਾਨੂੰ ਇਹਦੇ ਤੇ ਜ਼ਰੂਰ ਹਾਲੇ ਹੋਰ ਵੀ ਗੌਰ ਕਰਨਾ ਪਊਗਾ।
ਆਉਣ ਵਾਲਾ ਜਿਹੜਾ ਸਮਾਂ, ਜਿਹੜਾ ਨੈਕਸਟ ਈਅਰ ਹੈ, ਇਹ ਤੁਹਾਡੇ ਵਾਸਤੇ ਦੇਖਿਆ ਜਾਵੇ ਕਿ ਕੁਝ ਲੋਕਾਂ ਨੇ ਬੜੀ ਤੇਜ਼ ਅੱਖ ਰੱਖੀ ਹੋਈ ਹੈ ਕਿਉਂਕਿ ਇਲੈਕਸ਼ਨ ਈਅਰ ਵੀ ਹੈ, ਹਾਂਜੀ, BRAMPTON ਸ਼ਹਿਰ ਦਾ, ਔਰ ਕੁਝ ਲੋਕਾਂ ਦੀ ਵੱਖ-ਵੱਖ ਰਾਏ ਹੈ। ਪਰ ਅਸੀਂ ਇਹ ਆਖਰ ਦੇ ਵਿੱਚ ਜਾਣਨਾ ਚਾਹੁੰਦੇ ਹਾਂ, ਜਿਹੜਾ ਐਕਸਟੋਰਸ਼ਨ ਦੀ ਗੱਲ ਕੀਤੀ ਆਪਾਂ ਬਾਰ-ਬਾਰ, ਜਿਹੜੇ ਕਿ ਹਰ ਜ਼ਬਾਨ ਤੇ ਆ ਕਿ ਜਿਹੜੇ ਐਕਸਟੋਰਸ਼ਨ ਦੇ ਫੋਨ ਆਉਂਦੇ ਨੇ, ਸ਼ੂਟਿੰਗਾਂ ਹੋ ਰਹੀਆਂ ਨੇ, ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਪੂਰਾ ਸਾਥ ਦਿਓ। ਕੋਈ ਵੀ ਅਥਾਰਟੀ ਆ ਉਹਨੂੰ ਤੁਸੀਂ ਇਨਫੋਰਮ ਕਰੋ। ਕੋਈ ਇੱਕ ਬੰਦਾ ਕ੍ਰਾਈਮ ਕਰਦਾ ਹੈ, ਕ੍ਰਾਈਮ ਨੂੰ ਰੋਕਿਆ ਜਾਵੇ, ਤੁਸੀਂ ਸਾਥ ਦਿਓਗੇ ਤਦੇ ਹੀ ਜਿਹੜੀ ਹੈ ਸਿਟੀ ਜਿਹੜੀ ਹੈ ਵੱਧਦੀ ਫੁੱਲਦੀ ਤੁਸੀਂ ਦੇਖ ਸਕਦੇ ਹੋ। ਸਾਡੇ ਵੀ ਖੁਦ ਫਰਜ਼ ਬਣਦੇ ਨੇ, ਪਰ ਇੱਕ ਤਾਂ ਮੰਨਣਾ ਪਊਗਾ ਨਾ, ਅਸੀਂ ਕਈ ਵਾਰੀ ਆਪਣੇ ਰਾਈਟਸ ਦੀ ਗੱਲ ਕਰਦੇ ਹਾਂ, ਡਿਊਟੀ ਦੀ ਗੱਲ ਨਹੀਂ ਕਰਦੇ। ਸਾਡੀ ਡਿਊਟੀਆਂ ਵੀ ਨੇ ਸਿਟੀ ਪ੍ਰਤੀ, ਉਹਨਾਂ ਦੇ ਬਾਰੇ ਵਿੱਚ ਵੀ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਆ। ਔਰ ਠੀਕ ਹੈ, ਕਈ ਵਾਰੀ ਤੁਹਾਡੀ ਕੋਈ ਮਿਸਅੰਡਰਸਟੈਂਡਿੰਗ ਹੋ ਸਕਦੀ ਕਿਸੇ ਵਿਅਕਤੀ ਨਾਲ ਔਰ ਤੁਹਾਡੇ ਕੋਈ ਮਤਭੇਦ ਹੋ ਸਕਦੇ ਆ ਔਰ ਤੁਹਾਡੇ ਕੰਸਰਨ ਕੁਝ ਹੋ ਸਕਦੇ ਆ, ਔਰ ਇਹਨਾਂ ਦਾ ਸਜੈਸ਼ਨ ਬਾਕਸ ਵੀ ਹੈ, ਤੁਸੀਂ ਈਮੇਲ ਕਰ ਸਕਦੇ ਹੋ ਕਿ ਅਸੀਂ ਇਸ ਵਾਰਡ ਵਿੱਚ ਰਹਿੰਦੇ ਹਾਂ, ਸਾਡੇ ਵਾਰਡ ਵਿੱਚ ਆਹ ਆਹ ਪ੍ਰੋਬਲਮ ਨੇ, ਸਨੋ ਨਹੀਂ ਉਠਾਈ ਜਾਂਦੀ। You can call them, no problem. ਤੁਹਾਡੇ ਹਿੰਦੀ ਪੰਜਾਬੀ ਬੋਲਣ ਵਾਲਾ ਸਿਟੀ ਦੇ ਵਿੱਚ ਸਾਰਾ ਸਟਾਫ ਹੈ। ਖੁਦ ਸਾਡੇ ਹਰਕੀਰਤ ਜੀ, ਮੇਰੇ ਖਿਆਲ he speak more than 3-4 language, he is the first deputy mayor. French ਵੀ ਮੇਰੇ ਖਿਆਲ ਜਾਣਦੇ ਤੁਸੀਂ ਆਪਣੇ ਹਰਕੀਰਤ ਜੀ?
ਹਾਂਜੀ, ਥੋੜੀ ਬਹੁਤੀ ਜਾਣਦੇ ਆ, for sure. Bonjour, comment ça va? <laughs>
<laughs> I'm sorry, I can't say what is the meaning of this, but I know that you speak very well French also. So I think we are lucky.
Yeah.
French, English, Urdu, Punjabi, ਸਭ ਕੁਝ ਜਾਣਨਾ, Hindi. I think we are a great Bramptonian. So Brampton ਨੂੰ ਤੁਸੀਂ ਸਰਵ ਕਰ ਰਹੇ ਹੋ, ਤੁਸੀਂ ਕੀ ਫੀਲ ਕਰਦੇ ਹੋ?
No, I feel good. Listen, ਆਪਾਂ 2026 ਦੀ ਪੂਰੀ ਤਿਆਰੀ ਕੀਤੀ ਆ। We have a lot of more initiatives ਜਿਹੜੇ ਆਪਾਂ ਅਪਰੂਵ ਕਰਨੇ ਆ ਮੇਅਰ ਦੇ ਨਾਲ। ਜਿੱਦਾਂ ਮੈਂ ਕਿਹਾ, ਆਪਾਂ ਲੈਬ ਵੀ ਲੈ ਕੇ ਆਉਣਾ ਚਾਹੁੰਦੇ ਆ to the city of Brampton. ਤੇ ਹੋਰ ਇਨਵੈਸਟਮੈਂਟਸ ਵੀ ਅਨਾਉਂਸ ਹੋ ਗਈਆਂ। ਆਪਾਂ ਫੈਡਰਲ ਸਰਕਾਰ ਨਾਲ ਕੰਮ ਕਰ ਰਹੇ ਹਾਂ। ਆਬਵੀਅਸਲੀ ਜਿਹੜਾ ਟੈਰਿਫ ਵਾਰ ਆ, ਆਪਾਂ ਇਸ ਸਾਲ ਉਹਦੇ ਤੇ ਵੀ ਫੋਕਸ ਕਰਾਂਗੇ। ਆਪਾਂ ਵੱਧ ਤੋਂ ਵੱਧ ਸਾਥ ਦੇਵਾਂਗੇ ਸਾਡੇ ਪ੍ਰੋਵਿੰਸ ਦਾ ਤੇ ਫੈਡਰਲ ਗਵਰਨਮੈਂਟ ਦਾ, ਕਰਕੇ ਜਿਹੜਾ ਲੌਜਿਸਟਿਕ ਸੈਕਟਰ ਆ, ਖਾਸ ਕਰਕੇ ਟਰੱਕਿੰਗ ਇੰਡਸਟਰੀ ਆ, ਕਾਫੀ ਅਫੈਕਟਡ ਆ। ਸੋ ਸਾਡੇ ਕਾਫੀ ਇਨੀਸ਼ੀਏਟਿਵਸ ਆ ਜਿਹੜੇ ਆਪਾਂ 2026 ਦੇ ਵਿੱਚ ਆਪਾਂ ਹੋਰ ਵੀ ਇਹਨਾਂ ਤੇ ਫੋਕਸ ਕਰਾਂਗੇ। ਇਲੈਕਸ਼ਨ ਈਅਰ ਵੀ ਹੈਗਾ ਆ ਐਂਡ ਆਪਾਂ ਉਹਦੀ ਵੀ ਤਿਆਰੀ ਕਰਾਂਗੇ, ਬਟ ਕਮਿਊਨਿਟੀ ਨੇ ਬਹੁਤ ਸਪੋਰਟ ਦਿੱਤੀ ਆ, ਵੀ ਵੈਰੀ ਥੈਂਕਫੁਲ। ਤੇ ਆਪਾਂ ਜ਼ਰੂਰ ਇੱਕ ਵਾਰੀ ਕ੍ਰਿਸਮਸ ਦੀਆਂ ਵਧਾਈਆਂ ਦੇਣਾ ਚਾਹੁੰਦੇ ਹਾਂ, ਨਵੇਂ ਸਾਲ ਦੀਆਂ ਵੀ, ਐਂਡ ਆਪਾਂ ਹਮੇਸ਼ਾ ਜਿਹੜੇ ਸਾਡੇ ਛੋਟੇ ਸਾਹਿਬਜ਼ਾਦੇ ਆ, ਆਪਾਂ ਉਹਨਾਂ ਦੀ ਕੁਰਬਾਨੀ ਵੀ ਨਾ ਭੁੱਲੀਏ ਫॉर ਦ ਸ਼ਹੀਦੀ।
ਜੀ, ਲਾਸਟ ਕੁਐਸਚਨ ਵਿੱਚ ਮੈਨੂੰ ਸਮਬਡੀ ਸੈਂਡ ਮੀ, ਕੀ ਇਸ ਸਾਲ ਦੇ ਵਿੱਚ ਟੈਕਸ ਵਧਾਇਆ ਜਾਵੇਗਾ ਜਾਂ ਫਿਰ ਹਾਲੇ ਨੂੰ ਪੌਜ਼ ਕੀਤਾ ਜਾਵੇਗਾ?
ਇਹ ਜਿਹੜਾ ਸਿਟੀ ਦਾ ਆ, ਉਹ ਕਾਫੀ ਲੋ ਹੋ ਗਿਆ ਆ। ਹਾਲੇ ਆਪਾਂ ਫਾਈਨਲਾਈਜ਼ ਕਰਦੇ ਹਾਂ, ਜਨਵਰੀ ਦੇ ਵਿੱਚ ਫਾਈਨਲਾਈਜ਼ ਹੋਊਗਾ ਜਿਹੜਾ ਉਹ ਪ੍ਰਾਪਰਟੀ ਟੈਕਸ ਆ, ਪਰ ਮੈਨੂੰ ਲੱਗਦਾ ਇਹ ਮੈਚ ਇਨਫਲੇਸ਼ਨ। ਤੇ ਜਿਹੜੇ ਪੀਲ ਰੀਜਨ ਦਾ ਬਜਟ ਆ, ਉਹ ਪਾਸ ਹੋਇਆ, ਪਰ ਉਹ ਹੋਇਆ ਐਟ ਅਬਾਊਟ 3%। ਤੇ ਉਹਦਾ ਕਾਰਨ ਇਹ ਆ, to be honest with you, crime. ਉਹ ਪੀਲ ਰੀਜਨਲ ਬਜਟ ਸੀਗਾ। ਆਪਾਂ 170 ਆਫੀਸਰਸ ਵੀ ਹਾਇਰ ਕਰ ਰਹੇ ਆ ਇਸ ਸਾਲ। ਸਾਨੂੰ ਕਰਨਾ ਪੈ ਰਿਹਾ ਕਰਕੇ ਮੈਂ ਕਮਿਊਨਿਟੀ ਸੇਫਟੀ ਨੂੰ ਕੰਪਰੋਮਾਈਜ਼ ਨਹੀਂ ਕਰ ਸਕਦਾ।
ਸੇਫਟੀ ਨੂੰ ਮੁੱਖ ਰੱਖਦੇ ਹੋਏ ਆ ਤੁਸੀਂ ਇਹ ਜਿਹੜਾ ਸਟੈਪ ਲਿਆ for the community.
Yes, exactly.
ਜੀ, thank you so much being with us. ਔਰ ਅਸੀਂ ਤੁਹਾਨੂੰ, ਤੁਹਾਡੇ ਸਟਾਫ ਨੂੰ, ਖਾਸ ਕਰਕੇ ਪੈਟਰਿਕ ਬਰਾਊਨ ਜੀ ਨੂੰ, ਜੋ ਹੈਡ ਆਫ the boss ਔਰ ਨੰਬਰ 2 ਡਿਪਟੀ ਮੇਅਰ ਸਾਹਿਬ ਹਰਕੀਰਤ ਜੀ, ਆਲ ਦੀ ਬੈਸਟ ਮੇਰੇ ਵੱਲੋਂ ਤੇ ਗੁਰਪ੍ਰੀਤ ਜੀ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ ਔਰ we will be see you continuously to serve to the community.
from next year on to onwards.
Thank you.
Thank you so much.
Thank you ਜੀ।
Bye bye.